ਰੈਡੀ ਜੀ, ਰੈਡੀ।
ਹਾਂਜੀ ਸਰ।
ਚੱਲਦੇ।
ਇਹ ਇਹ ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ, ਅੱਜ ਦੀਆਂ ਪੰਚਾਇਤਾਂ ਦੇ ਸਹੁੰ ਚੁਕਾਈ।
ਚਲੋ ਚਲੋ ਚਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਕਰੀਬਨ ਚੌਦਾਂ ਸੌ ਪੰਚਾਇਤਾਂ ਜਿਹੜੀਆਂ ਨਵੀਆਂ ਚੁਣੀਆਂ ਗਈਆਂ ਸੀਗੀਆਂ, ਉਹ ਬਾਈ ਇਲੈਕਸ਼ਨ ਚੱਲ ਰਹੀ ਸੀ ਚੱਬੇਵਾਲ ਹਲਕੇ ਤੋਂ, ਉਹਦੇ ਕਰਕੇ ਥੋੜ੍ਹਾ ਡਿਲੇ ਸੀਗਾ ਤੇ ਅੱਜ ਉਹਨਾਂ ਦਾ ਸਹੁੰ ਚੱਕ ਅ, ਸਮਾਗਮ ਰੱਖਿਆ ਗਿਆ। ਤਾਂ ਮੈਂ ਇਸ ਮੌਕੇ ਮੈਂ ਸਾਰੇ ਨਵੇਂ ਚੁਣੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਮੁਬਾਰਕਬਾਦ ਦਿੰਦਾ ਤੇ ਅੱਜ ਉਹਨਾਂ ਨੂੰ ਸਹੁੰ ਚੁਕਵਾਈ ਗਈ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਹਰ ਵੇਲੇ ਦਿਨ ਰਾਤ ਪੰਜਾਬ ਦੀ ਤਰੱਕੀ ਲਈ ਅਸੀਂ ਆਪਾਂ ਕੰਮ ਕਰ ਰਹੇ ਹਾਂ। ਤੇ ਉਹ ਵੀ ਹੁਣ ਇੱਕ ਨਵੀਂ ਸੇਵਾ ਮਿਲੀ ਉਹਨਾਂ ਨੂੰ, ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਉਹ ਵੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਉਣ ਤੇ ਸਰਕਾਰ ਵੱਲੋਂ ਹਰ ਲੋੜੀਂਦੀ ਮਦਦ, ਹਰ ਲੋੜੀਂਦੀ ਹੈਲਪ, ਹਰ ਲੋੜੀਂਦਾ ਫੰਡ ਉਹਨਾਂ ਨੂੰ ਅ, ਜਾਰੀ ਕੀਤਾ ਜਾਏਗਾ ਤੇ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਕੋਈ ਕੀ ਕਮੀ ਪੇਸ਼ੀ ਉਹਨਾਂ ਨੂੰ ਨਹੀਂ ਆਉਣ ਦੇਗੀ।
ਸਰ,
ਜੀ।
ਡਾਕਟਰ ਸਾਹਿਬ, ਨਗਰ ਪੰਚਾਇਤਾਂ ਤੇ
ਕਿੰਨੇ ਕਿੰਨੇ
ਸੁਖਬੀਰ ਬਾਦਲ ਨੂੰ ਕੱਲ ਸਜ਼ਾ ਸੁਣਾਈ ਗਈ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਸੁਖਬੀਰ ਬਾਦਲ ਨੂੰ ਕੱਲ।
ਉਹਦਾ ਛੱਡੋ ਤੁਸੀਂ, ਅੱਜ ਦੀ ਗੱਲ ਕਰ ਲਈਏ।
ਡਾਕਟਰ ਸਾਹਿਬ, ਨਗਰ ਪੰਚਾਇਤਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਵੀ ਹੈਗੀਆਂ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਸਰਕਾਰ ਦੀਆਂ ਔਰ ਕਿਸ ਤਰ੍ਹਾਂ?
ਜੀ ਜੀ, ਇਹ ਅ, ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਅ, ਅ, ਜੋ ਤਿਆਰੀ ਸੀ ਅਸੀਂ ਕਰਕੇ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਆ ਤੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦਾ ਹੀ ਰੋਲ ਹੈਗਾ, ਉਹਨਾਂ ਦੀ ਉਹਨਾਂ ਨੇ ਕਦੋਂ ਕਰਾਉਣੀ, ਕਦੋਂ ਕੋਲ ਆਉਣਾ, ਉਹਨਾਂ ਦੀ ਕਾਲ ਤੇ ਅਸੀਂ ਵੇਟ ਕਰਦੇ ਪਏ ਹਾਂ। ਸਾਡੇ ਵੱਲੋਂ ਤਿਆਰੀ, ਅਸੀਂ ਕਿਹਾ ਕਿ ਜ- ਦਸੰਬਰ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਤੁਸੀਂ ਇਲੈਕਸ਼ਨ ਪੰਜਾਬ 'ਚ ਕਰਵਾ ਸਕਦੇ ਹੋ ਜੀ।
ਡਾਕਟਰ ਸਾਹਿਬ, ਫਕਰੇ ਕੌਮ ਦਾ ਜਿਹੜਾ ਵਾਪਸ ਲਿਆ ਗਿਆ ਪ੍ਰਕਾਸ਼ ਸਿੰਘ ਬਾਦਲ।
ਅ, ਸ- ਚਲੋ, ਅਸੀਂ ਜੋ ਵੀ ਅਕਾਲ ਤਖਤ ਸਾਹਿਬ ਨੇ ਸਾਡੇ ਬੜੇ ਸਤਿਕਾਰਤ ਨੇ, ਮਾਣਯੋਗ ਨੇ, ਅਸੀਂ ਸਿਰ ਝੁਕਾਉਂਦੇ ਉਹਨਾਂ ਅੱਗੇ ਤੇ ਜੋ ਵੀ ਫੈਸਲਾ ਲਿਆ ਸਹੀ ਫੈਸਲਾ ਲਿਆ ਗਿਆ ਤੇ ਉਹ- ਤੇ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਜੀ।
ਅਕਾਲ ਤਖਤ ਸਾਹਿਬ ਦਾ ਫੈਸਲਾ ਇਹਦਾ।
ਪਰ ਜੀ, ਇਸ ਪ੍ਰਧਾਨ ਜੀ ਨੇ ਕਿਹਾ ਕਿ ਜਿਹੜੇ ਇਲੈਕਸ਼ਨ ਜਨਵਰੀ ਚ ਕਰਾਏ ਜਾਣ, ਕਿਉਂਕਿ ਸ਼ਹੀਦੀ ਦਿਹਾੜਾ ਦਸੰਬਰ ਚ ਚੱਲ ਰਹੇ ਨੇ।
ਨਹੀਂ, ਸਹੀ ਗੱਲ ਹੈ ਜੀ। ਉਹ ਅ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਹੈਗਾ, ਆਪਾਂ ਕੀਤਾ ਹੈਗਾ ਤੇ ਜ਼ਰੂਰ ਜੋ ਇਲੈਕਸ਼ਨ ਕਮਿਸ਼ਨ ਦੀ ਕਾਲ ਹੋ ਗਈ ਉਹ ਫਾਈਨਲ ਕਾਲ ਹੋਗੀ, ਜੋ ਫੈਸਲਾ ਹੋ ਗਿਆ ਉਹਨਾਂ ਦਾ ਆਪਣਾ ਫੈਸਲਾ ਹੋਏਗਾ ਜੀ। ਅਸੀਂ ਰਿਕੁਐਸਟ ਜਿਹੜੀ ਜਥੇਬੰਦੀ ਦੀ ਸੀਗੀ ਸਰਕਾਰ ਨੇ, ਉਹ ਵੀ ਸੀਐਮ ਮਾਨ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਅਸੀਂ ਆਪਾਂ ਉਹਨਾਂ ਦੇ ਨ- ਨਜ਼ਰ 'ਚ ਲਿਆਤੀ ਗੱਲ ਉਹਨਾਂ ਦੇ ਜੀ।
ਸਰ, ਅੱਜ ਕਿੰਨੇ ਪੰਚ ਸਰਪੰਚ ਸਨ ਤੇ ਕਿੰਨੇ ਪਿੰਡਾਂ ਦੇ ਵਿੱਚ?
ਤਕਰੀਬਨ ਚੌਦਾਂ ਸੌ ਪੰਚਾਇਤ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਤਕਰੀਬਨ ਨੌ ਹਜ਼ਾਰ ਦੇ ਆਸ-ਪਾਸ ਪੰਚ ਸਾਹਿਬਾਨ ਤੇ ਸਰਪੰਚ ਸਾਹਿਬਾਨ ਅੱਜ ਉਹਨਾਂ ਨੇ ਸਹੁੰ ਚੁੱਕੀ ਜੀ।
ਠੀਕ ਹੈ।
ਜੀ ਜੀ।